ਬੱਚਿਆਂ ਦੇ ਪੇਟ 'ਚ ਕੀੜੇ ਹੋਣਾ ਇੱਕ ਆਮ ਗੱਲ ਹੈ, ਜਿਸ ਲਈ ਡਾਕਟਰ ਦੀ ਸਲਾਹ ਤੇ ਸਾਲ 'ਚ ਦੋ ਵਾਰ ਡੀਵਾਰਮਿੰਗ ਕਰਨਾ ਜ਼ਰੂਰੀ ਮੰਨਿਆ ਜਾਂਦਾ ਹੈ। ਜੇਕਰ ਬੱਚਿਆਂ ਨੂੰ ਡੀਵਾਰਮ ਨਹੀਂ ਕੀਤਾ ਜਾਂਦਾ ਤਾਂ ਇਸ ਨਾਲ ਵਧੀਆ ਵਿਕਾਸ ਨਹੀਂ ਹੁੰਦਾ ਤੇ ਕਈ ਸਮੱਸਿਆਵਾਂ ਪੈਦਾ ਕਰ ਸਕਦੀਆਂ ਨੇ। ਕਈ ਵਾਰ ਬੱਚਿਆਂ ਨੂੰ ਦਵਾਈਆਂ ਕਾਰਨ ਉਲਟੀਆਂ, ਪੇਟ ਦਰਦ, ਦਸਤ ਨਾਲ ਵੀ ਜੂਝਣਾ ਪੈਂਦਾ ਹੈ। ਅਜਿਹੇ 'ਚ ਤੁਸੀਂ ਭੋਜਨ 'ਚ ਅਜਿਹੀਆਂ ਚੀਜ਼ਾਂ ਨੂੰ ਸ਼ਾਮਲ ਕਰ ਸਕਦੇ ਹੋ ਜੋ ਪੇਟ 'ਚ ਕੀੜਿਆਂ ਦੀ ਸਮੱਸਿਆਵਾਂ ਨੂੰ ਦੂਰ ਕਰਨ 'ਚ ਫਾਇਦੇਮੰਦ ਨੇ। ਦਰਅਸਲ ਪੇਟ 'ਚ ਕੀੜਿਆਂ ਦੀ ਸਮੱਸਿਆਵਾਂ ਵੱਡਿਆਂ 'ਚ ਵੀ ਇੱਕ ਆਮ ਗੱਲ ਹੈ, ਪਰ ਇਹ ਬੱਚਿਆਂ ਲਈ ਉਹਨਾਂ ਨਾਲੋਂ ਜ਼ਿਆਦਾ ਨੁਕਸਾਨਦੇਹ ਮੰਨਿਆ ਜਾਂਦਾ ਹੈ। ਪਰ ਸਮੇਂ ਸਿਰ ਇਸ ਦੇ ਲੱਛਣਾਂ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਹੌਲੀ-ਹੌਲੀ ਪੇਟ 'ਚ ਇਨਫੈਕਸ਼ਨ ਹੋਣ ਲੱਗਦੀ ਹੈ। ਭਾਵੇਂ ਪੇਟ ਦੇ ਕੀੜਿਆਂ ਦੀ ਸਮੱਸਿਆਵਾਂ ਕਿਸੇ ਵੀ ਉਮਰ 'ਚ ਹੋ ਸਕਦੀ ਹੈ, ਪਰ ਬੱਚਿਆਂ 'ਚ ਇਹ ਸਮੱਸਿਆ ਜ਼ਿਆਦਾ ਦੇਖਣ ਨੂੰ ਮਿਲਦੀ ਹੈ, ਕਿਉਂਕਿ ਗੰਦੇ ਹੱਥ ਮੂੰਹ 'ਚ ਪਾਉਣਾ, ਖੇਡਣ ਤੋਂ ਬਾਅਦ ਉਸੇ ਹੱਥਾਂ ਨਾਲ ਤੁਰੰਤ ਕੋਈ ਚੀਜ਼ ਖਾਣਾ ਕਾਰਨਾਂ ਨਾਲ ਕੀਟਾਣੂ ਹੋ ਸਕਦੇ ਨੇ, ਜਿਸ ਨਾਲ ਬੈਕਟੀਰੀਆ ਵੱਧਦੇ ਹਨ। ਕਈ ਬਿਮਾਰੀਆਂ ਨੂੰ ਜੜ੍ਹੋਂ ਖਤਮ ਕਰਨ ਲਈ ਆਯੁਰਵੇਦ ਮੁੱਖ ਭੂਮਿਕਾ ਨਿਭਾਉਂਦਾ ਹੈ ਤੇ ਉਹਨਾਂ 'ਚੋਂ ਹੀ ਇੱਕ ਹੈ ਬੱਚਿਆਂ ਅੰਦਰ ਪੇਟ ਦੇ ਕੀੜੇ ਦੀ ਸਮੱਸਿਆ। ਤੁਸੀਂ ਘਰੇਲੂ ਨੁਸਖਿਆਂ ਨਾਲ ਵੀ ਇਸ ਨੂੰ ਠੀਕ ਕਰ ਸਕਦੇ ਹੋ। ਅਸੀਂ ਤੁਹਾਨੂੰ ਦੱਸਦੇ ਹਾਂ ਕਿ ਤੁਹਾਨੂੰ ਖਾਣੇ 'ਚ ਕਿਹੜੀਆਂ-ਕਿਹੜੀਆਂ ਚੀਜ਼ਾਂ ਸ਼ਾਮਲ ਕਰਨੀਆਂ ਚਾਹੀਦੀਆਂ ਨੇ, ਜਿਸ ਨਾਲ ਪੇਟ 'ਚ ਕੀੜੇ ਨਾ ਹੋਣ ਤੇ ਤੁਸੀਂ ਘਰੇਲੂ ਨੁਸਖਿਆਂ ਨਾਲ ਵੀ ਇਹਨਾਂ ਤੋਂ ਛੁਟਕਾਰਾ ਪਾ ਸਕਦੇ ਹੋ। ਬੱਚੇ ਦੇ ਪੇਟ ਦੇ ਕੀੜਿਆਂ ਨੂੰ ਖਤਮ ਕਰਨ ਲਈ ਵੀ ਲਸਣ ਫਾਇਦੇਮੰਦ ਹੁੰਦਾ ਹੈ। ਲਸਣ ਦੀ ਚਟਨੀ ਨਾਲ ਨਮਕ ਮਿਲਾ ਕੇ ਬੱਚੇ ਨੂੰ ਦਿਨ 'ਚ ਦੋ ਵਾਰ ਪਿਲਾਓ, ਇਸ ਨਾਲ ਪੇਟ ਦੇ ਕੀੜੇ ਮਰ ਜਾਣਗੇ। ਅਜਵਾਇਣ। ਅਜਵਾਇਣ 'ਚ ਐਂਟੀਬੈਕਟੀਰੀਅਲ ਗੁਣ ਹੁੰਦੇ ਨੇ, ਜੋ ਪੇਟ ਦੇ ਕੀੜਿਆਂ ਨੂੰ ਖਤਮ ਕਰਨ ਦਾ ਕੰਮ ਕਰਦੇ ਨੇ। ਇਸ ਦੇ ਲਈ ਅੱਧਾ ਚਮਚ ਅਜਵਾਇਣ ਦੇ ਪਾਊਡਰ 'ਚ ਅੱਧਾ ਚਮਚ ਗੁੜ ਮਿਲਾ ਕੇ ਇੱਕ ਗੋਲੀ ਬਣਾ ਕੇ ਬੱਚੇ ਨੂੰ ਦਿਨ 'ਚ ਤਿੰਨ ਵਾਰ ਪਿਲਾਓ। ਚਾਹੋ ਤਾਂ ਅੱਧਾ ਗ੍ਰਾਮ ਕੈਰਮ ਦੇ ਬੀਜਾਂ 'ਚ ਇੱਕ ਚੁਟਕੀ ਕਾਲਾ ਨਮਕ ਮਿਲਾ ਕੇ ਰਾਤ ਨੂੰ ਕੋਸੇ ਪਾਣੀ ਨਾਲ ਪੀਓ। ਨਿੰਮ ਦੇ ਪੱਤੇ। ਨਿੰਮ ਦੀਆਂ ਪੱਤੀਆਂ 'ਚ ਐਂਟੀਬੈਕਟੀਰੀਅਲ ਗੁਣ ਵੀ ਹੁੰਦੇ ਨੇ। ਨਿੰਮ ਦੀਆਂ ਪੱਤੀਆਂ ਨੂੰ ਪੀਸ ਕੇ ਸ਼ਹਿਦ ਦੇ ਨਾਲ ਰੋਜ਼ਾਨਾ ਕੁਝ ਦਿਨ ਚੱਟਣ ਨਾਲ ਪੇਟ ਦੇ ਕੀੜੇ ਮਰ ਜਾਂਦੇ ਨੇ। ਅਨਾਰ। ਜੇਕਰ ਬੱਚੇ ਦੇ ਪੇਟ 'ਚ ਕੀੜੇ ਨੇ ਤਾਂ ਤੁਸੀਂ ਇਸ ਨੂੰ ਖਤਮ ਕਰਨ ਲਈ ਅਨਾਰ ਦੇ ਛਿਲਕਿਆਂ ਨੂੰ ਸੁਕਾ ਕੇ ਉਸ ਦਾ ਪਾਊਡਰ ਬਣਾ ਲਓ ਤੇ ਬੱਚੇ ਨੂੰ ਦਿਨ 'ਚ ਘੱਟੋ ਘੱਟ ਦੋ ਵਾਰ ਇੱਕ ਇੱਕ ਚਮਚ ਖਿਲਾਓ। ਨਾਰੀਅਲ। ਨਾਰੀਅਲ ਵੀ ਪੇਟ ਦੇ ਕੀੜਿਆਂ ਤੋਂ ਬੱਚਿਆਂ ਨੂੰ ਰਾਹਤ ਦਵਾ ਸਕਦਾ ਹੈ। ਤੁਸੀਂ ਬੱਚੇ ਨੂੰ ਨਾਰੀਅਲ ਵੀ ਖਾਣ ਲਈ ਦੇ ਸਕਦੇ ਹੋ। ਜੇਕਰ ਇਹਨਾਂ ਤਰੀਕਿਆਂ ਨਾਲ ਵੀ ਬੱਚੇ ਨੂੰ ਆਰਾਮ ਨਹੀਂ ਮਿਲ ਰਿਹਾ ਤਾਂ ਤੁਸੀਂ ਬਿਨਾਂ ਦੇਰ ਕੀਤੇ ਤੁਰੰਤ ਡਾਕਟਰ ਦੀ ਸਲਾਹ ਲਓ। ਸੋ ਹੋਰ ਸਿਹਤਨਾਮੇ ਦੀਆਂ ਖਬਰਾਂ ਲਈ ਤੁਸੀਂ ਬਣੇ ਰਹੋ charcha tv ਨਾਲ।